ਜੈ ਭੀਮ, ਜੈ ਭਾਰਤ। ਬੜੀ ਦੁੱਖ ਵਾਲੀ ਵੀ ਗੱਲ ਹੈ ਤੇ ਖੁਸ਼ੀ ਦੀ ਵੀ ਗੱਲ ਹੈ ਕਿ ਤੁਸੀਂ ਆਪਦਾ ਦੁੱਖ ਲੈ ਕੇ ਜੋ ਅੱਜ ਆਏ ਹੋ ਮੀਟਿੰਗ ਦੇ ਵਿੱਚ, ਸਬੂਤ ਲੈ ਕੇ ਆਏ ਹੋ, ਦੱਸੇ ਸਾਨੂੰ, ਜਿਹਦੇ ਤਹਿਤ ਆਪਣੇ ਨਰੇਗਾ ਦੇ ਸੰਬੰਧ ਵਿੱਚ ਗਿਆਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ ਜਿਹੜੀ ਹੈ ਮਾਨਯੋਗ ਅਦਾਲਤ ਦੇ ਵਿੱਚ ਹੈਗੀ ਆ, ਉਹਦੀ ਤਿਆਰੀ ਸੰਬੰਧ ਵਿੱਚ ਜਿਹੜੇ ਤੁਸੀਂ ਸਬੂਤ ਦਿੱਤੇ ਹਨ, ਧੰਨਵਾਦ ਕਰਦੇ ਹਾਂ। ਔਰ ਤੁਸੀਂ ਜਿਹੜਾ ਸਾਰਾ ਸਾਡਾ ਸਾਥ ਦਿੰਦੇ ਪਏ ਜੇ, ਉਹਦਾ ਵੀ ਧੰਨਵਾਦ ਕਰਦੇ ਹਾਂ। ਸੋ ਅੱਜ ਮੌਸਮ ਖਰਾਬ ਹੋਣ ਕਰਕੇ ਆਪਣੇ ਬਹੁਤੇ ਸਾਥੀ ਨਹੀਂ ਆ ਸਕੇ, ਕੋਈ ਗੱਲ ਨਹੀਂ। ਹੁਣ ਆਪਾਂ ਰਲ ਮਿਲ ਕੇ ਇਸ ਮੋਰਚੇ ਦਾ ਜਿਹੜਾ ਸੰਘਰਸ਼ ਹੈ ਉਹ ਪੂਰਾ ਕਰਨਾ ਹੈ ਤੇ ਮਾਨਯੋਗ ਅਦਾਲਤ ਵੀ ਆਪਣਾ ਸਾਥ ਦੇਵੇਗੀ, ਕਿਉਂਕਿ ਆਪਾਂ ਬਿਲਕੁਲ ਨਿਰਪੱਖ ਤੇ ਸੱਚੇ ਹਾਂ ਔਰ ਮਜ਼ਦੂਰ ਬੰਦੇ ਹਾਂ, ਇਮਾਨਦਾਰੀ ਨਾਲ ਕੰਮ ਕਰਦੇ ਹਾਂ, ਪਰ ਸਾਡੇ ਨਾਲ ਸੰਵਿਧਾਨ ਦੇ ਤਹਿਤ ਕੋਈ ਵੀ ਨਿਆਂ ਨਹੀਂ ਕੀਤਾ ਜਾ ਰਿਹਾ। ਸੋ ਅਸੀਂ ਮਾਨਯੋਗ ਅਦਾਲਤ ਤੋਂ ਅਸੀਂ ਨਿਆਂ ਲੈਣਾ ਹੈ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਬੱਗਾ ਸਿੰਘ ਜੀ, ਜੋ ਆਪਣੇ ਪ੍ਰਧਾਨ ਨੇ, ਉਹ ਦੋ ਮਿੰਟ ਵਾਸਤੇ ਆਪਣੇ ਵਿਚਾਰ ਰੱਖਣਗੇ।
ਸਭ ਤੋਂ ਪਹਿਲਾਂ ਸਭ ਨੂੰ ਜੈ ਭੀਮ, ਜੈ ਭਾਰਤ। ਥੋੜੀ ਜਿਹੀ ਆਵਾਜ਼ ਥੱਲੇ ਆ, ਮਨ ਨੂੰ ਤਸੱਲੀ ਹੁੰਦੀ। ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ। ਅੱਜ ਵੱਖ-ਵੱਖ ਪਿੰਡਾਂ ਤੋਂ ਆਗੂ ਸਾਥੀ ਆਏ ਆ। ਲਗਭਗ ਕਿ ਪੰਜ ਪਰਸੈਂਟ ਸੰਸਥਾ ਦੇ ਆਗੂ ਆਏ ਆ। ਪਚਾਨਵੇਂ ਪਰਸੈਂਟ ਚੋਂ ਪੰਦਰਾਂ ਪਰਸੈਂਟ ਉਹ ਬੰਦੇ ਰੁਕ ਗਏ ਆ ਮੌਸਮ ਖਰਾਬ ਹੋਣ ਦੇ ਕਾਰਨ। ਪੰਜ ਤੇ ਪੰਦਰਾਂ ਵੀਹ ਪਰਸੈਂਟ ਤੇ ਅੱਸੀ ਪਰਸੈਂਟ ਬੇਈਮਾਨ ਔਰ ਪ੍ਰਸ਼ਾਸਨ ਦੇ ਨਾਲ ਮਿਲੀ ਭੁਗਤ ਕਰਕੇ ਚੱਲਣ ਵਾਲੇ ਵਿਕਾਊ ਲੋਕ, ਜਿਨ੍ਹਾਂ ਦਾ ਜ਼ਮੀਰ ਨਹੀਂ ਹੈਗਾ, ਉਹ ਅੱਜ ਨਹੀਂ ਆਏ। ਲਗਭਗ ਦੋ ਹਜ਼ਾਰ ਚਾਰ ਤੋਂ ਮਨਰੇਗਾ ਦੀ ਲੜਾਈ ਲੜਦੇ ਆਉਣੇ ਆ। ਮਨਰੇਗਾ ਬਾਰੇ ਕੋਈ ਵੀ ਅਫਸਰਸ਼ਾਹੀ, ਕੋਈ ਸਿਆਸੀ ਲੋਕ, ਸਰਮਾਏਦਾਰ ਕੋਈ ਵੀ ਚਾਹੁੰਦੇ ਨਹੀਂ ਹੈ ਕਿ ਮਨਰੇਗਾ ਜਿਹੜਾ ਹੈਗਾ ਉਹ ਗਰੀਬ ਲੋਕਾਂ 'ਚ ਕੰਮ ਹੋਵੇ ਤੇ ਮਨਰੇਗਾ ਜਿਹੜੀ ਹੈਗੀ ਹੈ ਸ਼ੁਰੂ ਹੋਵੇ। ਸਾਰੇ ਹੀ ਮਨਰੇਗਾ ਦੇ ਦੁਸ਼ਮਣ ਬਣੇ ਹੋਏ ਆ। ਜਿਹੜੇ ਸਿਆਸੀ ਲੋਕ ਆ ਤੇ ਪ੍ਰਸ਼ਾਸਨ ਦੇ ਅਧਿਕਾਰੀ ਆ, ਉਹ ਵੱਡੀ ਗਿਣਤੀ ਦੇ ਨਾਲ ਬਹੁਤ ਮਿਲੀ ਭੁਗਤ ਕਰਕੇ ਲੁੱਟ ਕਰਦੇ ਪਏ ਆ। ਜਿਹਦੇ ਸਬੰਧ 'ਚ ਦੋ ਮਾਨਯੋਗ ਹਾਈ ਕੋਰਟ ਪੰਜਾਬ ਦੇ ਵਿੱਚ ਅਸੀਂ ਚੰਡੀਗੜ੍ਹ ਕੇਸ ਲਾਏ ਸੀਗੇ। ਉਹ ਸਾਡੇ ਲੋਕਾਂ ਦੀ ਅਨਪੜ੍ਹਤਾ ਕਰਕੇ, ਗਰੀਬੀ ਕਾਰਨ ਅਤੇ ਧੋਖਾਧੜੀ ਸਿਆਸੀ ਲੋਕ ਤੇ ਪ੍ਰਸ਼ਾਸਨ ਕਰਕੇ ਝੂਠੇ ਸਾਈਨ ਲਵਾ ਲੈਂਦੇ ਸੀਗੇ। ਉਹ ਕੇਸ ਜਿਹੜੇ ਹੈਗੇ ਆ ਬੰਦ ਹੋ ਗਏ ਸੀ। ਦੋ ਕੇਸ ਫਿਰੋਜ਼ਪੁਰ ਚੱਲਦੇ ਪਏ ਆ, ਮਾਨਯੋਗ ਸੈਸ਼ਨ ਕੋਰਟ ਤੇ ਮਾਨਯੋਗ ਔਰ ਲੋਅਰ ਕੋਰਟ ਦੇ ਵਿੱਚ ਕੇਸ ਚੱਲਦੇ ਆ, ਜਿਹਦੀ ਲੋਅਰ ਕੋਰਟ ਦੇ ਵਿੱਚ ਤਰੀਕ ਹੈਗੀ ਸੀਗੀ ਗਿਆਰਾਂ, ਆਪਣੀ ਗਵਾਹੀ ਸੀਗੀ। ਪਹਿਲੀ ਪਾਰਟੀ ਪ੍ਰਸ਼ਾਸਨ ਨੂੰ ਉਹਨਾਂ ਨੇ ਪੁੱਛਿਆ ਕੀ ਹੋ ਰਿਹਾ, ਉਹਨਾਂ ਦੀ ਗੱਲਬਾਤ ਹੋ ਗਈ, ਲੇਕਿਨ ਦੂਸਰੀ ਪਾਰਟੀ ਨੰਬਰ ਇੱਕ ਆਪਾਂ ਸੀਗੇ ਕਿ ਹੁਣ ਉਹਨਾਂ ਆਪਾਂ ਨੂੰ ਪੁੱਛਿਆ ਵੀ ਜਿਹੜਾ ਤੁਸੀਂ ਕੇਸ ਲਾਇਆ ਉਹਦੇ 'ਚ ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਤੁਹਾਡੇ ਨਾਲ ਹਾਦਸਾ ਹੋਇਆ, ਕੀ ਤੁਹਾਡੇ ਨਾਲ ਲੁੱਟ ਹੋਈ ਆ, ਉਸ ਦੇ ਤਰੀਕੇ ਦੇ ਵਿੱਚ ਤੁਸੀਂ ਆਪਣੇ ਪੱਖ ਰੱਖਣੇ ਆ ਤੇ ਉਹ ਪੇਸ਼ ਕਰੋ। ਅੱਜ ਦੀ ਮੀਟਿੰਗ ਦੇ ਵਿੱਚ ਪੰਜ ਪਰਸੈਂਟ ਸਾਡੇ ਅਹੁਦੇਦਾਰ ਜਿਹੜੇ ਹੈਗੇ ਸੀ ਉਹ ਸਬੂਤ ਲੈ ਕੇ ਆਏ ਆ। ਸਬੂਤ ਬਹੁਤ ਗੰਭੀਰ ਨੇ ਅਤੇ ਇਹੋ ਜਿਹੀਆਂ ਦੁੱਖ ਦੀਆਂ ਗੱਲਾਂ ਨੇ ਕਿ ਜਿਹੜੀਆਂ ਅਸੀਂ ਕਰਨ ਯੋਗ ਨਹੀਂ ਏ। ਜਿਹੜੇ ਲੋਕਾਂ ਨੂੰ ਅਸੀਂ ਵੋਟ ਪਾ ਕੇ ਆਪਣੇ ਲੋਕਾਂ ਦਾ ਲੋਕਤੰਤਰ ਚੁਣਨ ਵਾਸਤੇ ਉਹਨਾਂ ਨੂੰ ਚੋਣ ਕੀਤੀ, ਲੇਕਿਨ ਉਹ ਲੋਕਾਂ ਦੀ ਇੰਨੀ ਮਾੜੀ ਨੀਤ, ਰਾਤ ਨੂੰ ਅੱਠ ਵੱਜ ਕੇ ਔਰ ਪੰਜ ਮਿੰਟ ਤੇ ਨਰੇਗਾ ਦੇ ਮਸਟੋਲਾਂ ਦੀ ਹਾਜ਼ਰੀ ਲਾਉਂਦੇ ਆ, ਅੱਠ ਵੱਜ ਕੇ ਸੱਤ ਵੱਜ ਕੇ ਉਨਾਹਠ ਮਿੰਟ ਤੇ ਨਰੇਗਾ ਦੀ ਹਾਜ਼ਰੀ ਲਾਉਂਦੇ ਆ। ਜਿਹੜੀ ਫੋਟੋ ਆ ਉਹ ਬਿਲਕੁਲ ਹਨੇਰੇ ਦੀ ਆ, ਮਸਟੋਲ ਦਾ ਨੰਬਰ, ਤਰੀਕ ਤੇ ਜਿਹੜਾ ਟਾਈਮ ਆ ਉਹ ਰਾਤ ਦਾ ਆਉਂਦਾ। ਇੰਨੀ ਲੁੱਟ ਹੋ ਰਹੀ ਆ ਕਿ ਬੇਅੰਤ ਲੁੱਟ ਹੋ ਰਹੀ ਆ। ਸਾਡੇ ਜਿਹੜੇ ਬੱਚੇ ਨੇ, ਸਾਡੀਆਂ ਜਿਹੜੀਆਂ ਭੈਣਾਂ, ਸਾਡੇ ਵੀਰ ਨੇ ਮਨਰੇਗਾ 'ਚ ਕੰਮ ਕਰਦੇ ਆ, ਜਦੋਂ ਦਫ਼ਤਰਾਂ 'ਚ ਜਾਂਦੇ ਆ ਅਤੇ ਉਹਨਾਂ ਨੂੰ ਕਿਹਾ ਜਾਂਦਾ ਕੰਮ ਪਾਸ ਨਹੀਂ ਹੈਗਾ, ਕੰਮ ਜਿਹੜਾ ਹੈਗਾ ਅਸੀਂ ਦੇ ਨਹੀਂ ਸਕਦੇ, ਸਾਡੇ ਕੋਲੇ ਕੋਈ ਕੰਮ ਨਹੀਂ ਹੈਗਾ। ਇਸ ਲਈ ਕਿ ਰਾਤ ਨੂੰ ਚੋਰ ਜਿਹੜੇ ਨਰੇਗਾ ਦੇ ਲੱਗੇ ਹੋਏ ਆ, ਉਹ ਸਾਡੇ ਕੋਲੇ ਸਬੂਤ ਆ। ਗਿਆਰਾਂ ਤਰੀਕ ਨੂੰ ਮਾਨਯੋਗ ਅਦਾਲਤ ਨੂੰ ਜਿਹੜੇ ਸਬੂਤ ਦੇਣੇ ਆ, ਉਹ ਬਿਲਕੁਲ ਜਿਹੜੀ ਅਸੀਂ ਗੱਲ ਲਿਖੀ ਆ ਉਹ ਸਾਰੇ ਇਕੱਠੇ ਨੇ। ਇੱਕ ਮਸਟੋਲ, ਸੱਤ ਮਸਟੋਲ ਲੱਗੇ ਹੋਏ, ਜਿਹਦੇ ਵਿੱਚ ਸੱਤ ਬੰਦਿਆਂ ਦੀ ਹਾਜ਼ਰੀ ਆ, ਇੱਕ ਹੀ ਬੰਦਿਆਂ ਦੀ ਫੋਟੋ ਆ, ਇੱਕ ਹੀ ਡਾਇਰੈਕਸ਼ਨ, ਇੱਕ ਹੀ ਜਿਹੜਾ ਹੈਗਾ ਦੂਰੋਂ ਨਜ਼ਰ ਆਉਂਦਾ ਰੇਲ ਪਟਰੀ ਦੇ ਉੱਪਰ, ਉਹ ਇੱਕ ਫੋਟੋ ਬਾਰ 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 ਸੱਤ ਮਸਟੋਲਾਂ ਤੇ ਇੱਕ ਫੋਟੋ ਜਿਹੜੀ ਹੈਗੀ ਆ ਉਹ ਲੱਗੀ ਹੋਈ ਆ। ਇਹੋ ਜਿਹੀ ਸਿਆਸੀ ਲੋਕ, ਸਰਮਾਏਦਾਰ ਲੋਕ ਲੁੱਟ ਕਰ ਰਹੇ ਨੇ। ਇਹ ਲੁੱਟ ਨੂੰ ਬਚਾਉਣ ਲਈ ਅਸੀਂ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਹਾਂ। ਐਤਕੀ ਸਾਨੂੰ ਉਮੀਦ ਆ ਕਿ ਐਤਕੀ ਅਸੀਂ ਇਸ ਦੇ ਸਬੰਧ ਵਿੱਚ ਜਿੰਨੇ ਸਬੂਤ ਕੀਤੇ ਆ ਇਕੱਠੇ, ਇਸ ਨੂੰ ਅਸੀਂ ਜਿਹੜੇ ਸਬੂਤਾਂ ਨੂੰ ਲੈ ਕੇ ਪਾਰਟੀ ਬਣਾਵਾਂਗੇ। ਪਹਿਲੇ ਨੰਬਰ ਤੇ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਜਿਹੜੇ ਮਸਟੋਲ ਇਕੱਠੇ ਕੀਤੇ ਆ, ਮਾਨਯੋਗ ਅਦਾਲਤ ਦੇ ਸਾਹਮਣੇ ਕਠਾਰੇ 'ਚ ਖੜੇ ਕਰਕੇ ਪੁੱਛਾਂਗੇ, ਇਹਦੇ 'ਚੋਂ ਤੁਸੀਂ ਸ਼ੋਅ ਕਰੋ ਕਲੀਅਰ ਕੀ ਆ ਤੇ ਸਹੀ ਕੀ ਆ ਤੇ ਗਲਤ ਕੀ ਆ। ਅਦਾਲਤ ਦੇ ਸਾਹਮਣੇ ਝੂਠ ਨਹੀਂ ਬੋਲ ਸਕਦੇ। ਦੂਸਰੇ ਨੰਬਰ ਤੇ ਕਿ ਅਸੀਂ ਦੂਸਰੇ ਨੰਬਰ ਤੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਪਾਰਟੀ ਬਣਾਵਾਂਗੇ। ਜਦੋਂ ਅਦਾਲਤ ਦੇ ਵਿੱਚ ਖੜੇਗਾ ਤਾਂ ਉਹ ਮਸਟੋਲ ਸਾਡਾ ਵਕੀਲ ਵਿਖਾਏਗਾ, ਆ ਤੁਸੀਂ ਤਰੀਕ ਦੱਸੋ, ਟਾਈਮ ਦੱਸੋ, ਬੰਦੇ ਦੱਸੋ, ਕਿੰਨੇ ਪੈਸੇ ਆਏ ਆ, ਜਦੋਂ ਉਹ ਦੱਸੇਗਾ ਨਾਲ ਦੀ ਨਾਲ ਸਟੈਨੋ ਜਿਹੜਾ ਹੈਗਾ ਟਾਈਪ ਕਰਦਾ ਜਾਏਗਾ। ਜਦੋਂ ਜਿਹੜਾ ਸਿਸਟਮ ਇਹਨਾਂ ਨੇ ਬਾਹਰ ਕੀਤਾ ਹੋਇਆ ਉਹਨਾਂ ਤੇ ਸਾਈਨ ਕੀਤਾ ਜਾਊਗਾ। ਤੀਸਰੇ ਨੰਬਰ ਤੇ ਇਹਨਾਂ ਦੇ ਪੂਰੇ ਪੰਜਾਬ ਦਾ ਜਿਹੜਾ ਹੁੰਦਾ ਮਾਲਕ ਹੁੰਦਾ ਮਨਰੇਗਾ ਨੂੰ ਚਲਾਉਣ ਵਾਲਾ, ਉਹ ਮੋਹਾਲੀ ਚੰਡੀਗੜ੍ਹ ਦੇ ਵਿੱਚ ਬੈਠਾ ਹੋਇਆ, ਉਹਦਾ ਜਿਹੜੀ ਪੋਸਟ ਹੈਗੀ ਆ ਜੇਡੀਸੀ, ਜੇਡੀਸੀ ਪੰਜਾਬ ਦੀ ਪੋਸਟ ਤੇ ਬੈਠਾ ਹੋਇਆ, ਉਹਨੂੰ ਵੀ ਕਠਾਰੇ 'ਚ ਖੜਾ ਕਰਕੇ ਪੁੱਛਾਂਗੇ ਕਿ ਆਹ ਸਾਡੀ ਲੁੱਟ ਕਿਹੜੇ ਤਰੀਕੇ ਨਾਲ ਹੁੰਦੀ ਆ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਪੰਚਾਇਤ ਡਾਇਰੈਕਟਰ ਪੰਜਾਬ ਨੂੰ ਪੁੱਛਾਂਗੇ ਕਿ ਕਿਵੇਂ ਕਿਵੇਂ ਲੁੱਟ ਹੁੰਦੀ ਆ। ਇੱਕ ਨੈਸ਼ਨਲ ਲੈਵਲ ਤੇ ਦਿੱਲੀ ਤੋਂ ਇੱਕ ਅਫਸਰ ਜਿਹੜਾ ਹੈਗਾ ਉਹਨੂੰ ਵੀ ਬੁਲਾ ਕੇ ਪੁੱਛਾਂਗੇ ਅਸੀਂ ਵੀ ਭਾਈ ਆਹ ਕੀ ਹੁੰਦਾ। ਇਹ ਅਦਾਲਤੀ ਨੋਟਿਸ ਜਾਣੇ ਆ, ਅਦਾਲਤ ਨੇ ਉਹਨਾਂ ਨੂੰ ਤਲਬ ਕਰਨਾ। ਇੱਕ ਪਾਸੇ ਤੁਸੀਂ ਖੜੇ ਹੋਵੋਗੇ, ਇੱਕ ਪਾਸੇ ਤੁਹਾਡੇ ਸਬੂਤ ਖੜੇ ਹੋਣਗੇ, ਦੂਸਰੇ ਪਾਸੇ ਅਦਾਲਤ ਤੋਂ ਇਨਸਾਫ ਮੰਗਾਂਗੇ। ਇਸ ਇਨਸਾਫ ਦੀ ਮਿਹਨਤ ਜਿਹੜੀ ਸੀਗੀ ਉਹ ਸਾਡਾ ਇੱਕ ਅਧਿਕਾਰ ਆ। ਉੱਨੀ ਸੌ ਬਵੰਜਾ ਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਭੀਮ ਰਾਓ ਸਾਹਿਬ ਨੇ ਲਿਖਿਆ ਸੀਗਾ ਕਿ ਜੇਕਰ ਤੁਹਾਨੂੰ ਕੋਈ ਨਿਆਂ ਨਹੀਂ ਦਿੰਦਾ ਤੇ ਤੁਹਾਡੇ ਕੋਲੇ ਸਿਸਟਮ ਨੇ ਚਾਰ ਆਪਣੇ ਨਿਆਂ ਨੂੰ ਲਾਗੂ ਕਰਾਉਣ ਲਈ, ਆਪਣੇ ਹੱਕ ਲਾਗੂ ਨੂੰ ਕਰਾਉਣ ਲਈ। ਪਹਿਲਾ ਸਿਸਟਮ ਕਿ ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਹੋਇਆ ਉਹਨਾਂ ਨੇ ਸਾਡਾ ਨਰੇਗਾ ਚਲਾਉਣੀ ਸੀਗੀ, ਲੇਕਿਨ ਉਹਨਾਂ ਨੇ ਲੁੱਟ ਕਰਨੀ ਸ਼ੁਰੂ ਕੀਤੀ ਹੋਈ ਆ। ਮੈਂ ਨਹੀਂ ਕਹਿੰਦਾ, ਜਿਹੜੇ ਸਾਡੇ ਕੋਲੇ ਸਬੂਤ ਨੇ ਉਹ ਮਾਨਯੋਗ ਅਦਾਲਤ ਦੇ ਵਿੱਚ ਜਾਵਾਂਗੇ, ਉਦੋਂ ਕਲੀਅਰ ਹੋਣਗੇ, ਸਾਡੇ ਉਹ ਸਬੂਤ ਕਹਿੰਦੇ ਆ। ਦੂਸਰੇ ਨੰਬਰ ਤੇ ਕਿ ਅਸੀਂ ਜਦੋਂ ਇਕੱਠੇ ਹੋ ਕੇ ਰੋਸ ਪ੍ਰਦਰਸ਼ਨ ਕਰਦੇ ਹਾਂ, ਸਾਨੂੰ ਬਾਬਾ ਸਾਹਿਬ ਨੇ ਰਾਈਟ ਦਿੱਤਾ ਸੀਗਾ, ਉਹ ਕਾਨੂੰਨ ਰੱਖਿਆ ਹੋਇਆ ਕਿ ਜੇ ਤੁਹਾਡੀ ਕੋਈ ਗੱਲ ਨਹੀਂ ਸੁਣਦਾ ਤਾਂ ਤੁਸੀਂ ਕਿਤੇ ਵੀ ਆਪਣਾ ਸ਼ਾਂਤੀਪੂਰਵਕ ਰੋਸ ਪ੍ਰਦਰਸ਼ਨ ਕਰਕੇ ਆਪਣੀ ਗੱਲ ਨੂੰ ਪੂਰਾ ਕਰ ਸਕਦੇ ਹੋ, ਤਾਂ ਉਹ ਸਿਸਟਮ ਲਾਗੂ ਕੀਤਾ ਜਾਊਗਾ। ਇਹ ਜਿਨ੍ਹਾਂ ਨੂੰ ਚੁਣਿਆ, ਜਿਨ੍ਹਾਂ ਨੂੰ ਵੋਟ ਪਾਈ ਛਿਹੱਤਰ ਸਾਲ ਦੇ, ਉਹਨਾਂ ਲੋਕਾਂ ਨੇ ਬਹੁਤ ਲੁੱਟ ਕੀਤੀ। ਪ੍ਰਸ਼ਾਸਨ ਤੇ ਇੰਨਾ ਕੁ ਦਬਾਅ ਹੈਗਾ ਕਿ ਪ੍ਰਸ਼ਾਸਨ ਹਾਲੇ ਤੱਕ ਗੱਲ ਸੁਣਨ ਲਈ ਤਿਆਰ ਨਹੀਂ ਹੈ। ਤੀਸਰੇ ਨੰਬਰ ਤੇ ਮਾਨਯੋਗ ਅਦਾਲਤਾਂ ਨੇ ਸਾਡੇ ਲਈ ਕਿ ਸਾਡੇ ਨਾਲ ਧੱਕਾ ਹੁੰਦਾ, ਸਾਡੀ ਕਿਤੇ ਲੁੱਟ ਹੁੰਦੀ ਆ, ਅਸੀਂ ਆਪਣੀਆਂ ਅਦਾਲਤਾਂ ਦੇ ਵਿੱਚ ਜਾ ਕੇ ਆਪਣੀ ਗੱਲ ਕਰ ਸਕਦੇ ਹਾਂ। ਉਹਦੇ ਤੀਸਰੇ ਨੰਬਰ ਤੇ ਅਸੀਂ ਆਪਣੇ ਪ੍ਰੂਫ ਇਕੱਠੇ ਕਰਕੇ ਰੱਖੇ ਹੋਏ ਆ। ਚੌਥੇ ਨੰਬਰ ਤੇ ਕਿ ਜੇ ਕਿਸੇ ਗਰੀਬ ਨਾਲ ਧੱਕਾ ਹੁੰਦਾ ਕਿ ਮੀਡੀਆ ਜਿਹੜੀ ਹੈਗੀ ਆ ਉਹ ਜੇ ਤੁਹਾਡਾ ਸਹਿਯੋਗ ਦੇ ਦੇਵੇ ਔਰ ਜਿਹੜਾ ਬੰਦਾ ਗਲਤ ਕੰਮ ਕਰਦਾ ਜਦੋਂ ਉਹਦੀ ਸਟੇਟਮੈਂਟ ਲਈਏ ਉਹਦੇ ਤੋਂ ਝੂਠ ਨਹੀਂ ਬੋਲਿਆ ਜਾ ਸਕਦਾ ਕੈਮਰੇ ਦੇ ਸਾਹਮਣੇ, ਉਹ ਸੱਚਾਈ ਸਾਹਮਣੇ ਹੋ ਸਕਦੀ ਆ। ਮੀਡੀਆ ਜਿਹੜੀ ਹੈਗੀ ਆ ਉਹ ਤੁਹਾਡਾ ਸੱਚ ਸਿਸਟਮ ਜਿਹੜਾ ਹੈਗਾ ਲਾਗੂ ਕਰਵਾ ਸਕਦੀ ਆ। ਇਸ ਲਈ ਅਸੀਂ ਸਾਰਾ ਪੱਖੋਂ ਅਧੂਰੇ ਆ, ਲੇਕਿਨ ਉਮੀਦ ਰੱਖਦੇ ਆ ਆਉਣ ਵਾਲੇ ਸਮੇਂ 'ਚ ਕਾਮਯਾਬ ਹੋਵਾਂਗੇ। ਇਸ ਦੇ ਸੰਬੰਧ ਵਿੱਚ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲੇ ਟਿੱਬੇ ਤੋਂ, ਉਹ ਵੀ ਕੋਈ ਵਿਚਾਰ ਕਰਨਗੇ। ਉਸ ਤੋਂ ਬਾਅਦ ਰਜਿੰਦਰ ਸਿਆਲ ਜੀ ਨੂੰ ਬੇਨਤੀ ਆ, ਸਾਡੇ 'ਚ ਕੋਈ ਬੋਲਣਾ ਚਾਹੁੰਦਾ ਉਹ ਬੋਲ ਸਕਦਾ। ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਧਾਨ ਮਨਜੀਤ ਕੌਰ ਕਾਲਾ ਟਿੱਬਾ। ਚਲੋ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਕਾਲੇ ਟਿੱਬੇ ਦੀ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ, ਮੰਡੋੜ ਬਲਾਕ, ਜ਼ਿਲ੍ਹਾ ਫਿਰੋਜ਼ਪੁਰ। ਬਹੁਤ ਵਧੀਆ ਲੱਗਾ ਸੁਣ ਕੇ ਜਿਹੜੇ ਅੱਜ ਅਸੀਂ ਚੋਰੀ ਵਾਲੇ ਕੱਢੇ ਆ, ਪ੍ਰਧਾਨ ਜੀ ਨੇ ਪੇਸ਼ ਕਰਨੇ ਅਦਾਲਤ 'ਚ। ਸਾਰੇ ਸਾਥ ਦੇਣ ਰਲ ਮਿਲ ਕੇ, ਤਾਂ ਹੀ ਕੰਮ ਹੋਣਾ ਹੈ। ਜਿਵੇਂ ਆਪਾਂ ਆਂਦੇ ਰਹੇ ਦੋ ਚਾਰ, ਐਵੇਂ ਨਹੀਂ ਕਰਨਾ। ਮੋਢੇ ਨਾਲ ਮੋਢਾ ਮਿਲਾ ਕੇ ਪ੍ਰਧਾਨ ਨਾਲ ਚੱਲੋ, ਕੰਮ ਹੋਣਗੇ, ਸਾਰਿਆਂ ਦੇ ਹੋਣਗੇ। ਤੁਸੀਂ ਇਹ ਨਾ ਸੋਚੋ ਕੰਮ ਨਹੀਂ ਹੋਣਾ। ਝੂਠਿਆਂ ਮਗਰ ਨਾ ਜਾਓ, ਸੱਚਿਆਂ ਮਗਰ ਚੱਲੋ। ਹਰੇਕ ਕਦੇ ਨਾ ਕਦੇ ਸੱਚ ਦੀ ਜਿੱਤ ਹੁੰਦੀ ਆ, ਜਿੱਥੇ ਮਰਜ਼ੀ ਭੱਜ ਲਈਏ। ਸੱਚ ਨੂੰ ਕਦੇ ਨਾ ਛੱਡੋ, ਭਾਵੇਂ ਘਰ ਲੁੜ ਜਾਵੇ, ਜੋ ਮਰਜ਼ੀ ਹੋ ਜਾਵੇ, ਅਸੀਂ ਤਾਂ ਨਾਲ ਹੀ ਖੜਾਂਗੇ ਪ੍ਰਧਾਨ ਜੀ ਦੇ ਜਿੰਨਾ ਚਿਰ ਜ਼ਿੰਦਗੀ ਹੈਗੀ ਆ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ।
ਹੁਣ ਮੈਂ ਬੇਨਤੀ ਕਰਾਂਗਾ ਵੀ ਕੋਈ ਵੀ ਸਾਥੀ ਆਪਣਾ ਬੋਲਣਾ ਚਾਹੁੰਦਾ ਹੈ ਤੇ ਬੋਲੇ, ਆਪਦਾ ਦੁੱਖ ਤਕਲੀਫ ਦੱਸ ਸਕਦਾ ਹੈਗਾ।
ਬੋਲੋ ਕਿਸੇ ਬੋਲੋ।
ਹੈਗਾ ਕੋਈ? ਬੋਲੋ, ਤੁਸੀਂ ਬੋਲਦੇ ਮਾੜੇ, ਤੁਸੀਂ ਆਓ ਫਿਰ ਬੋਲੋ ਮਾੜੇ, ਤੁਹਾਡਾ ਪ੍ਰਧਾਨ ਹੋ ਗਿਆ, ਬੋਲੋ।
ਜੈ ਭੀਮ, ਜੈ ਭਾਰਤ। ਮੈਂ ਬਹੁਤ ਧੰਨਵਾਦ ਕਰਦੇ ਆ ਭੈਣਾਂ ਦਾ ਤੇ ਬਾਈਆਂ ਦਾ ਜੇ ਬੱਗਾ ਪ੍ਰਧਾਨ ਦੇ ਆਣ ਕੇ ਅਸੀਂ ਸੈਸ਼ਨ ਦੇ ਵਿੱਚ ਬਹੁਤ ਬਹੁਤ ਗੱਲਾਂ ਸਿੱਖਦੇ ਆ। ਬਹੁਤ ਸਾਡੀ ਲੁੱਟ ਮਾਰ ਹੋ ਰਹੀ ਆ, ਚੋਰੀ ਹੋ ਰਹੀ ਆ। ਸਾਨੂੰ ਕਹਿੰਦੇ ਆ ਵੀ ਅਸੀਂ ਸਾਡੇ ਬਾਰੇ ਤੁਸੀਂ ਸਾਡੇ ਕੰਮ ਤੇ ਆਓਗੇ ਤਾਂ ਕੰਮ ਤੁਹਾਡਾ ਹੋਊਗਾ, ਨਹੀਂ ਤੁਹਾਨੂੰ ਕੰਮ ਨਹੀਂ ਮਿਲਣਾ। ਤੇ ਇੰਨੀ ਗੱਲ ਸੁਣ ਕੇ ਲੱਤਾਂ ਹਿੱਲ ਜਾਂਦੀਆਂ, ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਆ। ਸਾਡੇ ਵਿੱਚ ਕੋਈ ਵੀ ਕੰਮ ਕਰਨ ਵਾਲਾ ਹੈ ਨਹੀਂ, ਨਾ ਸਾਡੇ ਮੇਰੇ ਕਿ ਧੀ ਆ ਤੇ ਨਾ ਕੋਈ ਮੇਰੇ ਪੁੱਤਰ ਆ, ਅਸੀਂ ਦੋਵੇਂ ਜੀ ਆ। ਤੇ ਸਾਡੀ ਲੁੱਟ ਬਹੁਤ ਹੀ ਜ਼ਿਆਦਾ ਮਚਾਈ ਆ, ਬਹੁਤ ਜ਼ਿਆਦਾ। ਸਾਡਾ ਪਿੰਡ ਦੇ ਵਿੱਚ ਇੰਨਾ ਕੁ ਕ- ਆਪਣਾ ਕੰਮ ਚੱਲਦਾ, ਹੱਦ ਤੋਂ ਵੱਧ ਚੱਲਦਾ। ਜੇ ਕੋਈ ਦਸਾਂ ਜਣਿਆਂ ਦਾ ਆਪਣਾ ਕੋਈ ਹਾਜ਼ਰੀ ਲਾਉਂਦਾ ਤੇ ਉੱਥੇ ਚਾਲੀ ਜਣੇ ਖੜੇ ਹੋ ਜਾਂਦੇ ਆ। ਚਾਲੀਆਂ ਦੀ ਹਾਜ਼ਰੀ, ਪੰਜਾਹ ਦੀ ਹਾਜ਼ਰੀ, ਬਹੁਤ ਲੁੱਟ ਮੱਚੀ ਆ। ਜੈ ਭੀਮ, ਜੈ ਭਾਰਤ।
ਹੁਣ ਮੈਂ ਬੇਨਤੀ ਕਰਾਂ ਬਲਾਕ ਪ੍ਰਧਾਨ ਮਨਜੀਤ ਜੀ, ਦੋ ਕੁ ਮਿੰਟ ਬਾਅਦ।
ਅੱਗੇ ਨੂੰ।
ਜੈ ਭੀਮ, ਜੈ ਭਾਰਤ। ਜਿਹੜੇ ਕੰਮ ਹੋ ਰਹੇ ਨੇ ਜੀ, ਇਹ ਗਲਤ ਹੋ ਰਹੇ ਨੇ। ਸਾਨੂੰ ਇਹਦੇ ਵਿੱਚ ਸਹਿਯੋਗ ਮਿਲਣਾ ਚਾਹੀਦਾ ਅਦਾਲਤ ਵੱਲੋਂ।
ਸਾਥੀਓ, ਆਪਣੀ ਲਗਭਗ ਮੀਟਿੰਗ ਹੋ ਗਈ ਆ। ਮੈਂ ਹੁਣ ਆਖਰੀ ਬੇਨਤੀ ਕਰਨਾ ਚਾਹੁੰਦਾ, ਗਿਆਰਾਂ ਤਰੀਕ ਨੂੰ ਮੇਰੀ ਗਵਾਹੀ ਆ। ਉਸ ਤੋਂ ਬਾਅਦ ਪੰਜਾਂ ਬਲਾਕਾਂ ਦੇ ਵਿੱਚ ਪੂਰੀਆਂ ਗਵਾਹੀਆਂ ਤਿਆਰ ਨੇ। ਛੇਵਾਂ ਬਲਾਕ ਮੱਖੂ ਦਾ ਹੈਗਾ ਅਧੂਰਾ, ਲੇਕਿਨ ਕੋਈ ਉੱਥੋਂ ਦੀ ਗਵਾਹੀ ਵੀ ਹੈਗੀ ਜਿਹੜੀ ਦਿੱਤੀ ਜਾ ਸਕਦੀ ਆ। ਲੇਕਿਨ ਜਿਵੇਂ ਜਿਵੇਂ ਤੁਹਾਡੇ ਤੋਂ ਪ੍ਰੂਫ ਇਕੱਠੇ ਹੁੰਦੇ ਜਾਣਗੇ, ਜਿਹੜੇ ਬੰਦੇ ਦੀ ਗਵਾਹੀ ਹੋਈ ਉਹਦੇ ਨਾਲ ਪ੍ਰੂਫ ਲਾਉਂਦੇ ਜਾਵਾਂਗੇ। ਤਾਂ ਜਿੰਨਾ ਵੀ ਤੁਹਾਡੇ ਕੋਲੇ ਹੋਰ ਕੋਈ ਰਿਕਾਰਡ ਹੈਗਾ, ਉਹ ਜਿਹੜੇ ਤੁਸੀਂ ਆਏ ਹੋ ਉਹ ਵੀ ਇਕੱਠਾ ਕਰ ਸਕਦੇ ਹੋ, ਜਿਹੜੇ ਲੋਕ ਆਪਣੀ ਵੀਡੀਓ ਸੁਣਦੇ ਆ ਉਹ ਵੀ ਇਕੱਠਾ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਉਹ ਆਪਣੀ ਪਾਰਟੀ ਦੇ ਨਾਲ ਜੁੜਿਆ ਹੋਵੇ ਉਹੋ ਹੀ ਇਹ ਗੱਲ ਕਹਿ ਸਕਦਾ ਮੈਂ ਕੰਮ ਕੀਤਾ, ਮੇਰੇ ਪੈਸੇ ਨਹੀਂ ਆਏ। ਇਹ ਖੁੱਲ੍ਹਾ ਸੱਦਾ, ਉਹ ਕਿਸੇ ਵੀ ਪਾਰਟੀ ਦੇ ਨਾਲ ਹੋਵੇ, ਕਿਸੇ ਵੀ ਬਿਰਾਦਰੀ ਦੇ ਨਾਲ ਹੋਵੇ, ਉਹ ਪ੍ਰੂਫ ਦੇ ਸਕਦੇ ਹੋ, ਆਪਣੇ ਇਨਸਾਫ ਲਈ ਆਪਣੇ ਨਾਲ ਸਾਥ ਦੇ ਸਕਦੇ ਹੋ। ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ।